Praise the Lord. ਜੈ ਮਸੀਹ ਦੀ ਸਾਰਿਆਂ ਨੂੰ। ਪ੍ਰਭੂ ਯੀਸ਼ੂ ਦਾ ਧੰਨਵਾਦ ਕਰਦਾ ਹਾਂ ਮੈਂ ਕਿ ਅੱਜ ਫੇਰ ਮੈਨੂੰ ਮੌਕਾ ਦਿੱਤਾ ਕਿ ਮੈਂ ਪ੍ਰਭੂ ਦੇ ਚਰਨਾਂ 'ਚ ਬੈਠ ਕੇ ਪ੍ਰਭੂ ਦੀ ਮਹਿਮਾ ਕਰ ਸਕਾਂ, ਪ੍ਰਭੂ ਦੇ ਵਚਨ ਤੋਂ ਸਿੱਖ ਸਕਾਂ। ਮੈਂ ਧੰਨਵਾਦ ਕਰਦਾ ਸੱਚੇ ਪਰਮੇਸ਼ਰ ਦਾ ਕਿ ਜਿਹਨੇ ਮੈਨੂੰ ਅੱਜ ਇੱਕ ਨਵਾਂ ਦਿਨ ਦਿੱਤਾ ਹੈ, ਨਵਾਂ ਦਿਨ। ਹਾਲੇਲੂਇਆ, ਹਾਲੇਲੂਇਆ। ਅੱਜ ਜੋ ਬਚਨ ਹੈ ਪ੍ਰਕਾਸ਼ ਦੀ ਪੋਥੀ ਦੇ ਵਿੱਚੋਂ ਚੌਥਾ ਚੈਪਟਰ, ਸੁਰਗੀ ਉਪਾਸਨਾ, ਅੱਜ ਅਸੀਂ ਇਸ ਦੇ ਬਾਰੇ ਸਿੱਖਾਂਗੇ ਕੀ ਹੈ। ਮੈਂ ਬਾਕੀ ਤੁਸੀਂ ਆਪ ਪੜ੍ਹ ਲੈਣਾ, ਸਾਰੇ ਭੈਣ ਭਰਾ ਜਿਹੜੇ ਜਿਨ੍ਹਾਂ ਦੇ ਕੋਲ ਬਾਈਬਲ ਹੈਗੀ ਆ ਉਹ ਸਭ ਕੁਝ ਪੜ੍ਹ ਸਕਦੇ ਆ। ਮੈਂ ਹਾਲੇਲੂਇਆ, ਹਾਲੇਲੂਇਆ। ਪ੍ਰਕਾਸ਼ ਦੀ ਪੋਥੀ ਚਾਰ ਚੈਪਟਰ ਜੋ ਮੈਂ ਪੜ੍ਹੂੰਗਾ ਅੱਠ ਆਇਤ ਤੋਂ ਲੈ ਕੇ। ਹਾਲੇਲੂਇਆ। ਜ਼ਰੂਰ ਮੇਰੇ ਭੈਣ ਭਰਾਵੋ ਇਸ ਪਵਿੱਤਰ ਵਚਨ ਨੂੰ ਪੜ੍ਹਨਾ ਤੁਸੀਂ, ਜ਼ਰੂਰ ਜ਼ਰੂਰ ਪੜ੍ਹਨਾ, ਤੁਸੀਂ ਬਰਕਤ ਪਾਓਗੇ ਯੀਸ਼ੂ ਨਾਸਰੀ ਦੇ ਨਾਂ ਦੇ ਵਿੱਚ। ਹਾਲੇਲੂਇਆ। ਅੱਠ ਆਇਤ ਦੇ ਵਿੱਚ ਲਿਖਿਆ, ਅਤੇ ਉਹ ਚਾਰੇ ਜੰਤੂ ਜਿਨ੍ਹਾਂ ਵਿੱਚੋਂ ਹਰੇਕ ਦੇ ਛੇ ਛੇ ਖੰਭ ਹਨ, ਦੁਆਲਿਓਂ ਅਤੇ ਅੰਦਰੋਂ ਅੱਖੀਆਂ ਨਾਲ ਭਰੇ ਹੋਏ ਹਨ, ਅਤੇ ਉਹ ਰਾਤ ਦਿਨ ਇਹ ਕਹਿਣ ਤੋਂ ਸਾਹ ਨਹੀਂ ਲੈਂਦੇ, ਪਵਿੱਤਰ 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 ਹੈ ਪ੍ਰਭੂ ਪਰਮੇਸ਼ਰ ਸਰਬ ਸ਼ਕਤੀਮਾਨ, ਜਿਹੜਾ ਹੈ ਸੀ ਅਤੇ ਹੈ ਅਤੇ ਆਉਣ ਵਾਲਾ ਹੈ। ਹਾਲੇਲੂਇਆ, ਹਾਲੇਲੂਇਆ। ਇੱਕ ਵਾਰ ਮੈਂ ਫੇਰ ਪੜ੍ਹਦਾ, ਜਿਹੜੇ ਚਾਰ ਜੰਤੂ ਸਵਰਗ ਦੇ ਵਿੱਚ ਪਰਮੇਸ਼ਰ ਦੇ ਆਲੇ ਦੁਆਲੇ ਹਨ, ਹਾਲੇਲੂਇਆ, ਉਹਨਾਂ ਦੇ ਛੇ ਛੇ ਖੰਭ ਹਨ ਤੇ ਉਹ ਦੁਆਲਿਓਂ ਅਤੇ ਅੰਦਰੋਂ ਅੱਖੀਆਂ ਦੇ ਨਾਲ ਭਰੇ ਹੋਏ ਹਨ। ਪਵਿੱਤਰ ਵਚਨ ਕਹਿੰਦਾ ਹੈ, ਰਾਤ ਦਿਨ ਉਹ ਇਹ ਕਹਿਣ ਤੋਂ ਸਾਹ ਨਹੀਂ ਲੈਂਦੇ, ਪਵਿੱਤਰ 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 ਹੈ ਪ੍ਰਭੂ ਪਰਮੇਸ਼ਰ ਸਰਬ ਸ਼ਕਤੀਮਾਨ, ਜਿਹੜਾ ਹੈ ਸੀ ਅਤੇ ਹੈ ਅਤੇ ਆਉਣ ਵਾਲਾ ਹੈ। ਹਾਲੇਲੂਇਆ, ਹਾਲੇਲੂਇਆ। ਜਿਹੜੇ ਬਚਨ ਨੂੰ ਪੜ੍ਹਦੇ ਹਨ ਹਰ ਰੋਜ਼, ਉਹ ਜ਼ਰੂਰ ਇਸ ਚੀਜ਼ ਬਚਨ ਨੂੰ ਸਮਝਣਗੇ। ਹਾਲੇਲੂਇਆ। ਇਸ ਸਵਰਗ ਦੇ ਵਿੱਚ ਜੋ ਪਰਮੇਸ਼ਰ ਦੇ ਦੂਤ ਪਰਮੇਸ਼ਰ ਦੀ ਮਹਿਮਾ ਕਰਦੇ ਨੇ, ਹਾਲੇਲੂਇਆ, ਹਾਲੇਲੂਇਆ। ਉਸ ਦੇ ਬਾਰੇ ਲਿਖਿਆ ਗਿਆ ਕਿ ਪਰਮੇਸ਼ਰ ਦੇ ਦੂਤ ਪਰਮੇਸ਼ਰ ਦੀ ਕਿਸ ਤਰ੍ਹਾਂ ਮਹਿਮਾ ਕਰਦੇ ਨੇ। ਪਵਿੱਤਰ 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 ਹੈ ਪ੍ਰਭੂ ਪਰਮੇਸ਼ਰ ਸਰਬ ਸ਼ਕਤੀਮਾਨ, ਜਿਹੜਾ ਹੈ ਸੀ ਅਤੇ ਹੈ ਅਤੇ ਆਉਣ ਵਾਲਾ ਹੈ। ਇਸ ਤਰ੍ਹਾਂ ਪਰਮੇਸ਼ਰ ਦੀ ਮਹਿਮਾ ਕਰਦੇ ਨੇ। ਹਾਲੇਲੂਇਆ। ਅੱਗੇ ਲਿਖਿਆ, ਜਾਂ ਉਹ ਜੰਤੂ ਉਹਦੀ ਜਿਹੜਾ ਸਿੰਘਾਸਣ ਉੱਤੇ ਬਿਰਾਜਮਾਨ ਹੈ ਅਤੇ ਜਿਹੜਾ ਜੁਗੋ ਯੁਗ ਜੀਂਦਾ ਹੈ। Hallelujah, hallelujah.
ਸਿੰਘਾਸਨ ਤੇ ਕੌਣ ਬੈਠਾ ਹੈ? ਸਰਬ ਸ਼ਕਤੀਮਾਨ ਪਰਮੇਸ਼ਰ, ਪਿਤਾ ਪਰਮੇਸ਼ਰ ਸਿੰਘਾਸਨ ਦੇ ਉੱਤੇ ਬਿਰਾਜਮਾਨ ਹੈ, ਜਿਹੜਾ ਯੁੱਗੋ ਯੁੱਗ ਜੀਂਦਾ, ਜਿਹਨੂੰ ਕੋਈ ਵੀ ਖਤਮ ਨਹੀਂ ਕਰ ਸਕਦਾ। ਸਾਰੀ ਦੁਨੀਆ ਖਤਮ ਹੋ ਸਕਦੀ ਆ, ਧਰਤੀ ਆਕਾਸ਼ ਖਤਮ ਹੋ ਜਾਣਗੇ, ਪਵਿੱਤਰ ਵਚਨ 'ਚ ਲਿਖਿਆ ਹੋਇਆ ਹੈ, ਹਨਾ। ਪਰ ਜੋ ਪਰਮੇਸ਼ਰ ਹੈ, ਜੋ ਸਰਬ ਸ਼ਕਤੀਮਾਨ ਹੈ, ਜਿਸ ਨੇ ਧਰਤੀ, ਆਕਾਸ਼, ਸਮੁੰਦਰ, ਜੋ ਸਾਰਾ ਕੁਝ ਇਹਨਾਂ ਦੇ ਅੰਦਰ ਸਭ ਨੂੰ ਬਣਾਇਆ ਹੈਗਾ ਆ, ਉਹ ਯੁੱਗੋ ਯੁੱਗ ਜਿਉਂਦਾ ਹੈ। ਹਾਲੇਲੂਇਆ। ਉਹਦੀ ਉਪਾਸਨਾ ਜੋ ਸਵਰਗ ਵਿੱਚ ਹੋ ਰਹੀ ਹੈ, ਇਸ ਤਰ੍ਹਾਂ ਦੂਤ ਕਰ ਰਹੇ ਹਨ। ਹਾਲੇਲੂਇਆ। ਅੱਗੇ ਲਿਖਿਆ, ਦੁਬਾਰਾ ਪੜ੍ਹ ਦਿੰਦਾ ਮੈਨੂੰ, ਜਾਂ ਉਹ ਜੰਤੂ ਉਸ ਦੀ ਜਿਹੜਾ ਸਿੰਘਾਸਨ ਉੱਤੇ ਬਿਰਾਜਮਾਨ ਹੈ ਅਤੇ ਜਿਹੜਾ ਯੁੱਗੋ ਯੁੱਗ ਜਿਉਂਦਾ ਹੈ, ਵਡਿਆਈ, ਮਾਣ ਅਤੇ ਧੰਨਵਾਦ ਕਰਨਗੇ। ਤਾਂ ਚੌਵੀ ਬਜ਼ੁਰਗ ਉਹਦੇ ਅੱਗੇ ਜਿਹੜਾ ਸਿੰਘਾਸਨ ਉੱਤੇ ਬਿਰਾਜਮਾਨ ਹੈ ਡਿੱਗ ਪੈਣਗੇ ਅਤੇ ਉਹਨੂੰ ਜਿਹੜਾ ਯੁੱਗੋ ਯੁੱਗ ਜਿਉਂਦਾ ਹੈ ਮੱਥਾ ਟੇਕਣਗੇ ਅਤੇ ਇਹ ਆਖਦਿਆਂ ਆਪਣੇ ਮੁਕਟ ਸਿੰਘਾਸਨ ਦੇ ਅੱਗੇ ਸੁੱਟਣਗੇ। ਹਾਲੇਲੂਇਆ। ਹੁਣ ਇੱਥੋਂ ਪਤਾ ਲੱਗਦਾ ਕਿ ਸਵਰਗ ਦੇ ਵਿੱਚ ਜਿਹੜਾ ਸਾਡਾ ਪਿਤਾ ਪਰਮੇਸ਼ਰ, ਸਰਬ ਸ਼ਕਤੀਮਾਨ ਪਰਮੇਸ਼ਰ, ਜਿਸ ਨੇ ਧਰਤੀ, ਆਕਾਸ਼, ਸਮੁੰਦਰ ਨੂੰ ਬਣਾਇਆ, ਸਾਰਾ ਕੁਝ ਬਣਾਇਆ ਜੋ ਇਸ ਦੇ ਅੰਦਰ ਹੈ, ਉਹ ਕਿੱਥੇ ਆ? ਉਹ ਸਵਰਗ ਦੇ ਵਿੱਚ ਬਿਰਾਜਮਾਨ ਹੈ, ਸਿੰਘਾਸਨ ਦੇ ਉੱਤੇ ਬਿਰਾਜਮਾਨ ਹੈ। ਜਿਹੜੇ ਚੌਵੀ ਬਜ਼ੁਰਗ ਆ ਉਹਦੇ ਉੱਤੇ, ਜੋ ਉਹਦੇ ਅੱਗੇ ਚੌਵੀ ਬਜ਼ੁਰਗ ਪਰਮੇਸ਼ਰ ਦੇ ਅੱਗੇ ਜੋ ਹਮੇਸ਼ਾ ਰਹਿੰਦੇ ਹਨ, ਜਿਨ੍ਹਾਂ ਦੇ ਜਿਨ੍ਹਾਂ ਨੂੰ ਮੁਕਟ ਪਿਤਾ ਪਰਮੇਸ਼ਰ ਨੇ ਦਿੱਤੇ ਹੋਏ ਹਨ। ਜਦੋਂ ਪਰਮੇਸ਼ਰ ਦੇ ਦੂਤ ਪਰਮੇਸ਼ਰ ਦੀ ਮਹਿਮਾ ਕਰਦੇ ਨੇ ਤਾਂ ਜਿਹੜੇ ਚੌਵੀ ਬਜ਼ੁਰਗ ਨੇ ਉਹ ਕੀ ਕਰਦੇ ਆ? ਉਹ ਆਪਣੇ ਜਿਹੜੇ ਮੁਕਟ ਹੈ ਪਰਮੇਸ਼ਰ ਨੇ ਉਹਨਾਂ ਨੂੰ ਦਿੱਤੇ ਹੋਏ ਆ, ਉਹ ਪਰਮੇਸ਼ਰ ਦੇ ਅੱਗੇ, ਸਿੰਘਾਸਨ ਦੇ ਅੱਗੇ ਸੁੱਟਣਗੇ। ਹਾਲੇਲੂਇਆ, ਹਾਲੇਲੂਇਆ। ਇਹ ਹੈ ਸਾਡਾ ਪਿਤਾ ਪਰਮੇਸ਼ਰ, ਇਹ ਹੈ ਸਾਡਾ ਸਰਬ ਸ਼ਕਤੀਮਾਨ ਪਿਤਾ ਪਰਮੇਸ਼ਰ ਹੈ। ਇਹ ਹੈ ਜਿਸ ਨੇ ਸਾਰਾ ਕੁਝ ਬਣਾਇਆ, ਦੁਨੀਆ ਦਾ ਬਣਾਉਣ ਵਾਲਾ, ਰਚਣ ਵਾਲਾ ਸਾਡਾ ਜਿੰਦਾ ਪਰਮੇਸ਼ਰ। Hallelujah, hallelujah. Thank you Lord Jesus, thank you Lord Jesus. Hallelujah, hallelujah. ਅੱਗੇ ਲਿਖਿਆ, ਹੇ ਸਾਡੇ ਪ੍ਰਭੂ ਅਤੇ ਸਾਡੇ ਪਰਮੇਸ਼ਰ, ਤੂੰ ਮਹਿਮਾ, ਮਾਣ ਅਤੇ ਸਮਰੱਥਾ ਲੈਣ ਦੇ ਯੋਗ ਹੈ। ਤੈਂ ਜੋ ਸਾਰੀਆਂ ਵਸਤਾਂ ਰਚੀਆਂ ਅਤੇ ਉਹ ਤੇਰੀ ਹੀ ਇੱਛਾ ਨਾਲ ਹੋਈਆਂ ਅਤੇ ਰਚੀਆਂ ਗਈਆਂ। ਹਾਲੇਲੂਇਆ। ਭੈਣ ਭਰਾਵੋ, ਮੈਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਉਸ ਪਰਮੇਸ਼ਰ ਨੂੰ ਮੰਨਦੇ ਹਾਂ, ਪੂਜਦੇ ਹਾਂ, ਆਰਾਧਨਾ ਕਰਦੇ ਹਾਂ, ਜਿਸ ਨੇ ਸਾਰਾ ਕੁਝ ਬਣਾਇਆ, ਸਾਰੀਆਂ ਵਸਤਾਂ ਰਚੀਆਂ ਗਈਆਂ, ਇੱਕ ਨਹੀਂ, ਸਾਰੀਆਂ ਵਸਤਾਂ ਰਚੀਆਂ ਗਈਆਂ ਉਹਦੀ ਇੱਛਾ ਦੇ ਅਨੁਸਾਰ। ਹਾਲੇਲੂਇਆ, thank you. ਇੱਕ ਵੀ ਐਸੀ ਵਸਤੂ ਨਹੀਂ ਜੋ ਪਰਮੇਸ਼ਰ ਦੀ ਮਰਜ਼ੀ ਤੋਂ ਬਗੈਰ ਰਚੀ ਗਈ ਹੋਵੇ ਰਚਨਾ ਦੇ ਵਿੱਚੋਂ। ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਸਾਨੂੰ ਸਿਰਫ ਪਰਮੇਸ਼ਰ ਦੀ ਮਹਿਮਾ ਕਰਨੀ ਚਾਹੀਦੀ ਆ, ਪਰਮੇਸ਼ਰ ਦੀ ਉਸਤਤ ਕਰਨੀ ਚਾਹੀਦੀ ਆ, ਪਰਮੇਸ਼ਰ ਦੀ ਆਰਾਧਨਾ ਕਰਨੀ ਚਾਹੀਦੀ ਹੈਗੀ ਆ। ਹਾਲੇਲੂਇਆ, ਹਾਲੇਲੂਇਆ। ਇੱਕ ਵਾਰ ਫੇਰ ਪੜ੍ਹ ਦਿੰਦਾ, ਹੇ ਸਾਡੇ ਪ੍ਰਭੂ ਅਤੇ ਸਾਡੇ ਪਰਮੇਸ਼ਰ, ਤੂੰ ਮਹਿਮਾ, ਮਾਣ ਅਤੇ ਸਮਰੱਥਾ ਲੈਣ ਦੇ ਯੋਗ ਹੈ। ਤੈਂ ਜੋ ਸਾਰੀਆਂ ਵਸਤਾਂ ਰਚੀਆਂ ਅਤੇ ਉਹ ਤੇਰੀ ਹੀ ਇੱਛਾ ਨਾਲ ਹੋਈਆਂ ਅਤੇ ਰਚੀਆਂ ਗਈਆਂ। Hallelujah. Thank you, thank you Holy Father, thank you Holy Father, thank you Lord Jesus, thank you Lord Jesus. ਪ੍ਰਭੂ ਜੀ ਤੇਰਾ ਧੰਨਵਾਦ, ਧੰਨਵਾਦ, ਧੰਨਵਾਦ। ਪ੍ਰਭੂ ਜੀ ਤੁਸੀਂ ਸਾਡਾ ਮਿਲਾਪ ਪਿਤਾ ਪਰਮੇਸ਼ਰ ਦੇ ਨਾਲ ਕਰਵਾ ਦਿੱਤਾ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਜੀ ਇਹ ਪਾਕ ਬਚਨ ਜੋ ਵੀ ਅੱਜ ਮੈਂ ਪੜ੍ਹਿਆ, ਪ੍ਰਭੂ ਜੀ ਜਿੰਨੇ ਵੀ ਭੈਣ ਭਰਾ ਸੁਣਨ, ਸ਼ੇਅਰ ਕਰਨ, ਪ੍ਰਭੂ ਯੀਸ਼ੂ ਜੀ, ਪ੍ਰਭੂ ਜੀ ਉਹਨਾਂ ਨੂੰ ਬਲੈਸ ਕਰਨਾ, ਉਹਨਾਂ ਨੂੰ ਬਰਕਤ ਦੇਣਾ, ਉਹਨਾਂ ਦੀ ਹਰ ਲੋ- ਹਰ ਲੋੜ ਜ਼ਰੂਰਤ ਨੂੰ ਪੂਰਾ ਕਰਨਾ। ਪਿਤਾ ਪਰਮੇਸ਼ਰ ਕਿਸੇ ਵੀ ਚੀਜ਼ ਦੀ ਉਹਨਾਂ ਨੂੰ ਘਟੀ ਨਾ ਹੋਵੇ, ਕਿਸੇ ਵੀ ਵਸਤੂ ਦੀ ਉਹਨਾਂ ਨੂੰ ਘਟੀ ਨਾ ਹੋਵੇ। ਪ੍ਰਭੂ ਜੀ ਉਹ ਤੇਰੀ ਮਹਿਮਾ ਕਰਨ ਵਾਲੇ ਬਣ ਜਾਣ, ਕਿਉਂਕਿ ਮਹਿਮਾ ਲੈਣ ਦੇ ਯੋਗ ਤੁਸੀਂ ਹੋ, ਜੋ ਅੱਜ ਅਸੀਂ ਵਚਨ ਦੇ ਵਿੱਚ ਪੜ੍ਹਿਆ ਹੈ, ਦੇਖਿਆ ਹੈ। Hallelujah, hallelujah. Thank you, thank you Lord Jesus. ਤੇਰਾ ਧੰਨਵਾਦ ਕਰਦੇ ਹਾਂ। ਪਵਿੱਤਰ ਆਤਮਾ ਜੀ ਤੇਰਾ ਧੰਨਵਾਦ ਕਰਦੇ ਹਾਂ। ਪਵਿੱਤਰ ਆਤਮਾ ਜੋ ਤੁਸੀਂ ਅੱਜ ਸਾਨੂੰ ਮੌਕਾ ਦਿੱਤਾ ਕਿ ਅਸੀਂ ਪ੍ਰਭੂ ਦੇ ਪਾਕ ਵਚਨ ਦੇ ਵਿੱਚੋਂ ਪੜ੍ਹ ਸਕੀਏ। ਹਾਲੇਲੂਇਆ। ਪ੍ਰਭੂ ਜੀ ਜੋ ਵੀ ਮੈਂ ਅੱਜ ਪੜ੍ਹਿਆ ਹੈ, ਜਿੰਨਾ ਤੱਕ ਪਹੁੰਚੇ ਪ੍ਰਭੂ ਜੀ ਉਹ ਪੜ੍ਹਨ ਤੇ ਬਰਕਤ ਪਾਉਣ, ਉਹਨਾਂ ਦੇ ਪਰਿਵਾਰ ਤੇ ਘਰਾਣੇ ਬਰਕਤ ਪਾਉਣ। ਮੇਰੇ ਪਿਤਾ ਪਰਮੇਸ਼ਰ ਅਸੀਂ ਸਾਰੇ ਤੇਰੇ ਹਾਂ, ਅਸੀਂ ਤੇਰੀ ਰਚਨਾ ਹਾਂ। ਹਾਲੇਲੂਇਆ, ਹਾਲੇਲੂਇਆ। ਮੇਰੇ ਪਿਤਾ ਪਰਮੇਸ਼ਰ ਤੂੰ ਸਭਨਾਂ ਦਾ ਪਿਤਾ ਪਰਮੇਸ਼ਰ ਹੈ, ਸਾਰਾ ਕੁਝ ਤੂੰ ਨੇ ਬਣਾਇਆ ਹੈ। ਹਾਲੇਲੂਇਆ। ਜੋ ਭੁੱਲੇ ਤੇ ਭਟਕੇ ਹਨ ਪ੍ਰਭੂ ਜੀ ਉਹਨਾਂ ਤੇ ਕਿਰਪਾ ਕਰ, ਉਹ ਵੀ ਤੈਨੂੰ ਪਾ ਲੈਣ, ਉਹ ਵੀ ਤੇਰੇ ਕੋਲ ਆ ਜਾਣ। ਜੋ ਹਾਲੇ ਵੀ ਭੁੱਲੇ ਤੇ ਭਟਕੇ ਹਨ ਪ੍ਰਭੂ ਯੀਸ਼ੂ ਨਾਸਰੀ ਜੀ ਉਹਨਾਂ ਤੇ ਵੀ ਕਿਰਪਾ ਕਰੋ। ਪ੍ਰਭੂ ਜੀ ਤੇਰਾ ਬਚਨ ਦੱਸਦਾ ਤੇਰੀ ਕਿਰਪਾ ਤੋਂ ਬਿਨਾਂ ਕੋਈ ਤੈਨੂੰ ਪਾ ਨਹੀਂ ਸਕਦਾ, ਕੋਈ ਤੈਨੂੰ ਲੱਭ ਨਹੀਂ ਸਕਦਾ। ਤੁਸੀਂ ਕਿਹਾ ਲੱਭਦੇ ਰਹੋ ਤਾਂ ਮੈਂ ਲੱਭ ਪਵਾਂਗਾ। ਆਪਣੀ ਵੱਡੀ ਕਿਰਪਾ ਕਰੋ ਤਾਂ ਜੋ ਪ੍ਰਭੂ ਜੀ ਜਿਨ੍ਹਾਂ ਤੇ ਹਾਲੇ ਨਹੀਂ ਹੋਈ ਉਹ ਵੀ ਤੈਨੂੰ ਜਾਣ ਲੈਣ, ਤੈਨੂੰ ਸਮਝ ਲੈਣ, ਤੈਨੂੰ ਪਾ ਲੈਣ, ਤੇਰੇ ਪਿੱਛੇ ਹੋ ਤੁਰਨ। ਪ੍ਰਭੂ ਯੀਸ਼ੂ ਜੀ ਸਾਰੇ ਬੰਧਨਾਂ ਤੋਂ ਛੁੱਟ ਜਾਣ, ਸਾਰੀਆਂ ਬਿਮਾਰੀਆਂ ਤੋਂ ਛੁੱਟ ਜਾਣ, ਸਾਰੀਆਂ ਕਮਜ਼ੋਰੀਆਂ ਤੋਂ ਛੁੱਟ ਜਾਣ। ਐ ਮੇਰੇ ਪਿਤਾ ਪਰਮੇਸ਼ਰ ਤੇਰੇ ਲੋਕਾਂ ਦੇ ਲਈ, ਤੇਰੇ ਸੰਤਾਂ ਲਈ, ਤੇਰੇ ਸੇਵਕਾਂ ਦੇ ਲਈ ਪ੍ਰਾਰਥਨਾ ਕਰਦਾ, ਬੇਨਤੀ ਕਰਦਾ ਕਿ ਉਹਨਾਂ ਦੇ ਘਰਾਂ ਪਰਿਵਾਰਾਂ ਦੇ ਉੱਤੇ ਤੇਰਾ ਹੱਥ, ਤੇਰੀ ਕਿਰਪਾ, ਤੇਰਾ ਰਹਿਮ ਹਮੇਸ਼ਾ ਬਣਿਆ ਰਹੇ। ਸ਼ੈਤਾਨ ਦੀ ਕੋਈ ਵੀ ਤਾਕਤ ਪ੍ਰਭੂ ਯੀਸ਼ੂ ਜੀ ਉਹਨਾਂ ਦੇ ਪਰਿਵਾਰਾਂ ਤੇ ਕੰਮ ਨਾ ਕਰ ਸਕੇ, ਉਹਨਾਂ ਦੇ ਚਰਚਾਂ ਤੇ ਕੰਮ ਨਾ ਕਰ ਸਕੇ, ਉਹਨਾਂ ਦੀਆਂ ਮਿਨਿਸਟਰੀਆਂ ਤੇ ਕੰਮ ਨਾ ਕਰ ਸਕੇ। ਹਾਲੇਲੂਇਆ। ਜਿੰਨੇ ਵੀ ਧਰਤੀ ਦੇ ਉੱਤੇ ਦੁਨੀਆ ਦੇ ਵਿੱਚ ਜਿੱਥੇ ਵੀ ਤੇਰੀ ਮਹਿਮਾ ਕਰ ਰਹੇ ਹਨ, ਤੇਰਾ ਪ੍ਰਚਾਰ ਕਰ ਰਹੇ ਹਨ, ਤੇਰੀ ਸੇਵਾ ਕਰ ਰਹੇ ਹਨ, ਤੇਰਾ ਵਚਨ ਪ੍ਰਭੂ ਜੀ ਅੱਗੇ ਦੇ ਰਹੇ ਹਨ, ਖੁਸ਼ਖਬਰੀ ਦਾ ਪ੍ਰਭੂ ਯੀਸ਼ੂ ਜੀ ਪ੍ਰਚਾਰ ਕਰ ਰਹੇ ਹਨ, ਉਹਨਾਂ ਸਾਰਿਆਂ ਦੇ ਉੱਤੇ ਪ੍ਰਭੂ ਜੀ ਤੇਰੀ ਵੱਡੀ ਦਇਆ, ਵੱਡਾ ਰਹਿਮ, ਵੱਡੀ ਕਿਰਪਾ ਬਣੀ ਰਹੇ। ਮੇਰੇ ਪ੍ਰਭੂ ਜੀ ਤੇਰਾ ਆਤਮਾ ਉਹਨਾਂ ਦੀ ਅਗਵਾਈ ਕਰੇ, ਤੇਰਾ ਆਤਮਾ ਉਹਨਾਂ ਦੇ ਵਿੱਚ ਰਾਜ ਕਰੇ, ਤੇਰਾ ਆਤਮਾ ਉਹਨਾਂ ਦੇ ਵਿੱਚ ਵਾਸ ਕਰੇ। ਪ੍ਰਭੂ ਜੀ ਜਿਵੇਂ ਵਚਨ ਦੱਸਦਾ ਹੈ ਪਹਿਲਾ ਕੁਰਿੰਥੀਆਂ ਤਿੰਨ ਦੀ ਸੋਲਾਂ ਸਤਾਰਾਂ ਦੇ ਵਿੱਚ ਪ੍ਰਭੂ ਯੀਸ਼ੂ ਜੀ, ਜੋ ਸਾਡੇ ਸਰੀਰ ਹਨ ਉਹ ਤੇਰੇ ਮੰਦਰ ਹਨ, ਜਿਨ੍ਹਾਂ ਦੇ ਇਹਨਾਂ ਵਿੱਚ ਤੇਰਾ ਆਤਮਾ ਵਸਦਾ ਹੈ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਜੀ, ਤੇਰੇ ਪਵਿੱਤਰ ਵਚਨ 'ਚ ਲਿਖਿਆ ਹੈ, ਹਾਲੇਲੂਇਆ, ਤੇਰਾ ਪਵਿੱਤਰ ਆਤਮਾ ਤੇਰੇ ਮੰਦਰ ਦੇ ਵਿੱਚ ਵਸਦਾ ਹੈ। ਜੋ ਤੇਰਾ ਮੰਦਰ ਅਸੀਂ ਹੈ, ਤੇਰੇ ਸਾਡੇ ਸਰੀਰ ਹੈ ਜੋ ਤੇਰੇ ਮੰਦਰ ਹਨ। ਪ੍ਰਭੂ ਜੀ, ਤੇਰੇ ਪਵਿੱਤਰ ਵਚਨ ਦੇ ਵਿੱਚ ਲਿਖਿਆ ਹੈਗਾ ਆ, ਹਾਲੇਲੂਇਆ, ਜੋ ਤੇਰੇ ਮੰਦਰ ਦਾ ਨਾਸ ਕਰੇਗਾ ਤੂੰ ਉਸੀ ਦਾ ਨਾਸ ਕਰਦਾ ਹੈ, ਕਿਉਂਕਿ ਉਹ ਮੰਦਰ ਅਸੀਂ ਹਾਂ ਤੇਰਾ। Hallelujah, hallelujah. ਪ੍ਰਭੂ ਯੀਸ਼ੂ ਸਾਨੂੰ ਆਪਣੀ ਬੁੱਧ ਸਮਝ ਦੇ, ਤਾਕਤ ਦੇ ਪ੍ਰਭੂ ਯੀਸ਼ੂ ਜੀ, ਤਾਂ ਜੋ ਅਸੀਂ ਜੋ ਅਸੀਂ ਤੇਰਾ ਮੰਦਰ ਹਾਂ ਇਸ ਨੂੰ ਅਸੀਂ ਪਵਿੱਤਰ ਰੱਖ ਸਕੀਏ, ਇਸ ਨੂੰ ਅਸੀਂ ਪਾਕ ਸਾਫ਼ ਰੱਖ ਸਕੀਏ। ਹਾਲੇਲੂਇਆ, ਕਿਉਂਕਿ ਸਾਡਾ ਬਣਾਉਣ ਵਾਲਾ ਪਵਿੱਤਰ ਹੈ, ਪਵਿੱਤਰ ਹੈ, ਪਵਿੱਤਰ ਹੈ, ਪਵਿੱਤਰ ਹੈ। ਹਾਲੇਲੂਇਆ। ਪ੍ਰਭੂ ਜੀ, ਤੂੰ ਸਾਡੇ ਵਿੱਚ ਵੀ ਪਵਿੱਤਰਤਾ ਨੂੰ ਮੰਗਦਾ ਹੈ, ਤੂੰ ਸਾਡੇ ਵਿੱਚ ਵੀ ਪਵਿੱਤਰਤਾ ਨੂੰ ਚਾਹੁੰਦਾ ਹੈ। ਇਹ ਪਵਿੱਤਰਤਾ ਹੀ ਬਣੀ ਰਹੇ, ਤੇਰੇ ਯੀਸ਼ੂ ਨਾਂ 'ਚ ਮੰਗਦਾ ਹਾਂ। ਸਾਨੂੰ ਬੁੱਧ ਸਮਝ ਤਾਕਤ ਦੇ ਕੇ ਪ੍ਰਭੂ ਜੀ ਅਸੀਂ ਆਪਣੇ ਸਰੀਰਾਂ ਨੂੰ ਤੇਰੇ ਲਈ ਪਵਿੱਤਰ ਰੱਖ ਸਕੀਏ, ਪਾਕ ਸਾਫ਼ ਰੱਖ ਸਕੀਏ, ਤੇਰੇ ਵਚਨਾਂ ਦੇ ਅਨੁਸਾਰ ਅਸੀਂ ਚੱਲ ਸਕੀਏ, ਤੇਰੇ ਵਚਨਾਂ ਦੇ ਉੱਤੇ ਚੱਲ ਕੇ ਪ੍ਰਭੂ ਜੀ ਅਸੀਂ ਆਪਣੇ ਆਪ ਨੂੰ ਪ੍ਰਭੂ ਜੀ ਤੇਰੇ ਕਰੀਬ ਰੱਖ ਸਕੀਏ, ਪਵਿੱਤਰ ਕਰ ਸਕੀਏ। ਤੂੰ ਸਾਨੂੰ ਧੋ ਕੇ ਪ੍ਰਭੂ ਯੀਸ਼ੂ ਆਪਣੇ ਲਹੂ ਨਾਲ ਪਵਿੱਤਰ ਕੀਤਾ ਹੈ, ਤੇ ਸਾਨੂੰ ਪ੍ਰਭੂ ਜੀ ਖਰੀਦਿਆ ਆਪਣੇ ਪਵਿੱਤਰ ਲਹੂ ਦੇ ਨਾਲ, ਤੇ ਸਾਡਾ ਮੁੱਲ ਭਰਿਆ ਆਪਣੇ ਪਵਿੱਤਰ ਲਹੂ ਦੇ ਨਾਲ। ਪ੍ਰਭੂ ਯੀਸ਼ੂ ਨਾਸਰੀ ਜੀ, ਜੋ ਵੀ ਮੰਨ ਲੈਂਦਾ ਹੈ ਕਿ ਤੂੰ ਹੀ ਪਿਤਾ ਪਰਮੇਸ਼ਰ ਦਾ ਪਿਆਰਾ ਪੁੱਤਰ ਹੈ, ਜੋ ਸਾਡੇ ਲਈ ਆਇਆ ਹੈ, ਸਾਡੇ ਲਈ ਮਰਿਆ ਹੈ, ਸਾਡੇ ਲਈ ਦੱਬਿਆ ਗਿਆ, ਸਾਡੇ ਲਈ ਮੁਰਦਿਆਂ ਦੇ ਵਿੱਚੋਂ ਤੀਸਰੇ ਦਿਨ ਜੀ ਉੱਠਿਆ ਹੈ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਤਾਂ ਜੋ ਅਸੀਂ ਜ਼ਿੰਦਗੀ ਪਾਈਏ, ਬਲਕਿ ਸਦਾ ਦੀ ਪਾਈਏ। ਹਾਲੇਲੂਇਆ। ਪ੍ਰਭੂ ਜੀ, ਜੋ ਵੀ ਤੇਰੇ ਅੱਗੇ ਆਪਣੇ ਪਾਪਾਂ ਦਾ ਇਕਰਾਰ ਕਰਦਾ ਹੈ, ਜੋ ਤੇਰਾ ਇਕਰਾਰ ਕਰਦਾ ਹੈ ਕਿ ਤੂੰ ਹੀ ਪਿਤਾ ਪਰਮੇਸ਼ਰ ਦਾ ਪਿਆਰਾ ਪੁੱਤਰ ਹੈ, ਤੂੰ ਪ੍ਰਭੂ ਜੀ ਉਸ ਦੇ ਕਿਰਬਚੀ ਕਲਰ ਦੇ ਪਾਪਾਂ ਨੂੰ ਧੋ ਕੇ ਸਾਫ਼ ਕਰਦਾ ਹੈ ਔਰ ਉਹਨੂੰ ਪ੍ਰਭੂ ਜੀ ਆਪਣੇ ਆਪਣੇ ਪ੍ਰਭੂ ਜੀ ਬਾਹਾਂ ਦੇ ਵਿੱਚ ਲੈ ਲੈਂਦਾ ਹੈ, ਉਹਨੂੰ ਸਦਾ ਦੀ ਜ਼ਿੰਦਗੀ ਦਿੰਦਾ ਹੈ। Hallelujah. Thank you Lord ਜੀ, ਤੇਰਾ ਧੰਨਵਾਦ, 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 ਧੰਨਵਾਦ ਕਰਦੇ ਹਾਂ ਤੇਰੇ ਪਵਿੱਤਰ, ਤੇਰੇ ਜ਼ਿੰਦਾ, ਤੇਰੇ।